ਗੁਰੂ ਸਾਹਿਬ ਜੀ। ਸ਼੍ਰੀ ਰਾਗ ਮਹੱਲਾ ਪੰਜਵਾਂ। ਮਿਲ ਸਤਿਗੁਰ ਸਭ ਦੁੱਖ ਗਿਆ, ਹਰ ਸੁਖ ਵਸਿਆ ਮਨ ਆਏ। ਅੰਤਰ ਜੋਤ ਪਰਗਾਸੀਆ, ਏਕਸ ਸਿਉ ਲਿਵ ਲਾਏ। ਮਿਲ ਸਾਧੂ ਮੁਖ ਉਜਲਾ, ਪੂਰਬ ਲਿਖਿਆ ਪਾਏ। ਗੁਣ ਗੋਵਿੰਦ ਨਿਤ ਗਾਵਣੇ, ਨਿਰਮਲ ਸਾਚੈ ਨਾਏ। ਮੇਰੇ ਮਨ ਗੁਰ ਸ਼ਬਦੀ ਸੁਖ ਹੋਏ। ਗੁਰ ਪੂਰੇ ਕੀ ਚਾਕਰੀ, ਬਿਰਥਾ ਜਾਏ ਨਾ ਕੋਏ। ਰਹਾਉ। ਮਨ ਕੀਆਂ ਇੱਛਾ ਪੂਰੀਆਂ, ਪਾਇਆ ਨਾਮ ਨਿਧਾਨ। ਅੰਤਰਜਾਮੀ ਸਦਾ ਸੰਗ, ਕਰਣਹਾਰ ਪਛਾਨ। ਗੁਰ ਪ੍ਰਸਾਦੀ ਮੁਖ ਊਜਲਾ, ਜਪ ਨਾਮ ਦਾਨ ਇਸ਼ਨਾਨ। ਕਾਮ ਕ੍ਰੋਧ ਲੋਭ ਬਿਨਸਿਆ, ਤਜਿਆ ਸਭ ਅਭਿਮਾਨ। ਪਾਇਆ ਲਾਹਾ ਲਾਭ ਨਾਮ, ਪੂਰਨ ਹੋਏ ਕਾਮ। ਕਰ ਕਿਰਪਾ ਪ੍ਰਭ ਮੇਲਿਆ, ਦੀਆ ਆਪਣਾ ਨਾਮ। ਆਵਣ ਜਾਣਾ ਰਹਿ ਗਿਆ, ਆਪ ਹੋਆ ਮਿਹਰਬਾਨ। ਸੱਚ ਮਹਿਲ ਘਰ ਪਾਇਆ, ਗੁਰ ਕਾ ਸ਼ਬਦ ਪਛਾਨ। ਭਗਤ ਜਨਾ ਕੋ ਰਾਖਦਾ, ਆਪਣੀ ਕਿਰਪਾ ਧਾਰ। ਹਲਤ ਪਲਤ ਮੁਖ ਊਜਲੇ, ਸਾਚੇ ਕੇ ਗੁਣ ਸਾਰ। ਆਠ ਪਹਿਰ ਗੁਣ ਸਾਰਦੇ, ਰਤੇ ਰੰਗ ਅਪਾਰ। ਪਾਰਬ੍ਰਹਮ ਸੁਖ ਸਾਗਰੋ, ਨਾਨਕ ਸਦ ਬਲਿਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਨਾਮ ਬਾਣੀ ਦੇ ਬੋਹਿਥ ਨਿਹਕਲੰਕ ਅਵਤਾਰ ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਜੁੜ ਕੇ ਨਿਤਾ ਪ੍ਰਤੀ ਗੁਰ ਸ਼ਬਦਾਂ ਦੀ ਲੜੀਵਾਰ ਕਥਾ ਵਿਚਾਰ ਸਾਂਝੀ ਕਰਦੇ ਹਾਂ। ਇਸੇ ਲੜੀ ਦੇ ਵਿੱਚੋਂ ਅੱਜ ਜਿਸ ਸ਼ਬਦ ਦਾ ਆਪ ਜੀ ਨੇ ਪਾਠ ਸੁਣਿਆ ਹੈ, ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਿਆ ਹੋਇਆ ਹੈ। ਰਾਗ ਸ਼੍ਰੀ ਰਾਗ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 46 ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਕਿਰਪਾ ਕਰਨ। ਆਓ ਪਾਵਨ ਸ਼ਬਦ ਦੀ ਵਿਚਾਰ ਨਾਲ ਸਾਂਝ ਪਾਈਏ। ਇਸ ਤੋਂ ਪਹਿਲਾਂ ਰਸਨਾ ਪਵਿੱਤਰ ਕਰੋ, ਗੁਰ ਫਤਿਹ ਦੀ ਸਾਂਝ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਮੇਰੇ ਮਨ ਗੁਰ ਸ਼ਬਦੀ ਸੁਖ ਹੋਏ, ਗੁਰ ਪੂਰੇ ਕੀ ਚਾਕਰੀ, ਬਿਰਥਾ ਜਾਏ ਨਾ ਕੋਏ। ਰਹਾਉ। ਐ ਮੇਰੇ ਮਨਾ, ਜਿਹੜਾ ਅਸਲ ਸੁੱਖ ਹੈ, ਸੱਚਾ ਸੁੱਖ ਹੈ, ਸਦੀਵੀ ਸੁੱਖ ਹੈ, ਉਹ ਗੁਰੂ ਸਾਹਿਬਾਂ ਦੇ ਸ਼ਬਦਾਂ ਦੇ ਨਾਲ ਹੈ, ਗੁਰੂ ਸਾਹਿਬਾਂ ਦੇ ਬਚਨਾਂ ਦੇ ਨਾਲ ਹੈ, ਗੁਰੂ ਕੀ ਬਾਣੀ ਦੇ ਨਾਲ ਹੈ। ਇਹ ਸੁੱਖ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਐਸਾ ਹੈ ਕਿ ਜਦੋਂ ਵੀ ਤੁਸੀਂ ਗੁਰ ਸ਼ਬਦ ਨਾਲ ਜੁੜੋਗੇ, ਜਦੋਂ ਵੀ ਗੁਰੂ ਜੀ ਦੇ ਬਚਨਾਂ ਨਾਲ ਜੁੜੋਗੇ, ਉਦੋਂ ਹੀ ਸੁੱਖਾਂ ਦੀ ਸ਼ੁਰੂਆਤ ਹੋ ਜਾਏਗੀ। ਦੁਨਿਆਵੀ ਤੌਰ ਤੇ ਅਸੀਂ ਬਹੁਤ ਕਰਮ ਕਰਦੇ ਹਾਂ, ਬਹੁਤ ਮੁਸ਼ੱਕਤ ਕਰਦੇ ਹਾਂ ਕਿ ਸੁੱਖ ਮਿਲ ਜਾਣ, ਤੇ ਕਈ ਵਾਰ ਲੋਕ ਕਹਿ ਦਿੰਦੇ ਨੇ ਦੁੱਖ ਪਾ ਕੇ ਸੁੱਖ ਹਨ, ਲੇਕਿਨ ਜਦੋਂ ਆਤਮਿਕ ਸੁੱਖ ਦੀ ਗੱਲ ਗੁਰੂ ਪਾਤਸ਼ਾਹ ਕਰਦੇ ਨੇ, ਕਹਿੰਦੇ ਨੇ ਇਹ ਤੁਸੀਂ ਤੁਰੰਤ ਸੁੱਖ ਲੈ ਸਕਦੇ ਹੋ ਜਦੋਂ ਚਾਹੋ, ਕਿਉਂਕਿ ਇਹ ਸੁੱਖ ਕਿਸੇ ਦੁਕਾਨ ਤੋਂ ਨਹੀਂ ਮਿਲਦੇ, ਇਹ ਸੁੱਖ ਕਿਸੇ ਹੋਰ ਚੀਜ਼ ਦੇ ਵੱਟੇ ਨਹੀਂ ਮਿਲਦੇ। ਇਹ ਸੁੱਖ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੁਰੂ ਸਾਹਿਬਾਂ ਦੇ ਕੋਲ ਆ ਕੇ, ਗੁਰੂ ਸਾਹਿਬਾਂ ਦੇ ਬਚਨਾਂ ਨੂੰ ਪੜ੍ਹ ਕੇ ਮਿਲ ਜਾਂਦੇ ਨੇ। ਮੇਰੇ ਮਨ ਗੁਰ ਸ਼ਬਦੀ ਸੁਖ ਹੋਏ, ਗੁਰ ਪੂਰੇ ਕੀ ਚਾਕਰੀ ਬਿਰਥਾ ਜਾਏ ਨਾ ਕੋਏ। ਜਿਹੜੀ ਗੁਰੂ ਸਾਹਿਬ ਦੀ ਸੇਵਾ ਹੈ, ਇਹ ਸੇਵਾ ਕਦੇ ਵੀ ਕਿਸੇ ਦੀ ਬੇਅਰਥ ਜਾਂਦੀ ਨਹੀਂ। ਇਹ ਸੇਵਾ ਕਿਸੇ ਦੀ ਵੀ ਬੇਅਰਥ ਨਹੀਂ ਜਾਂਦੀ। ਕਿਸ ਤਰ੍ਹਾਂ ਬੇਅਰਥ ਨਹੀਂ ਜਾਂਦੀ? ਜੋ ਵੀ ਆਪਣੀ ਧਰਮ ਦੀ ਕਿਰਤ ਕਰਦਾ ਹੈ, ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਉਹਦੇ ਸਾਰੇ ਕਾਰਜ ਰਾਸ ਆ ਜਾਂਦੇ ਨੇ, ਸਾਰੇ ਕਾਰਜ ਰਾਸ ਆ ਜਾਂਦੇ ਨੇ। ਤੇ ਸਤਿਗੁਰੂ ਪਾਤਸ਼ਾਹ ਇਸ ਲਈ ਆਖਦੇ ਨੇ, ਮਿਲ ਸਤਿਗੁਰ ਸਭ ਦੁੱਖ ਗਿਆ, ਹਰ ਸੁਖ ਵਸਿਆ ਮਨ ਆਏ। ਸਤਿਗੁਰੂ ਦੇ ਦਰਸ਼ਨਾਂ ਦਾ ਹੀ ਇੰਨਾ ਸੁੱਖ ਹੈ, ਗੁਰੂ ਸਾਹਿਬਾਂ ਦੇ ਦਰਸ਼ਨਾਂ ਦਾ ਹੀ ਇੰਨਾ ਸੁੱਖ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹਨੂੰ ਵੇਖਣ ਨਾਲ ਹੀ ਇੰਨਾ ਸੁੱਖ ਹੈ, ਅਗਰ ਉਸ ਦੇ ਬਚਨ ਮੰਨ ਲਏ ਜਾਣ ਤਾਂ ਫਿਰ ਕਿੰਨਾ ਸੁੱਖ ਹੋਏਗਾ। ਮਿਲ ਸਤਿਗੁਰ ਸਭ ਦੁੱਖ ਗਿਆ, ਹਰ ਸੁਖ ਵਸਿਆ ਮਨ ਆਏ। ਸਤਿਗੁਰੂ ਨੂੰ ਮਿਲ ਕੇ ਸਾਰੇ ਦੁੱਖ ਕੱਟੇ ਜਾਂਦੇ ਨੇ ਮਨੁੱਖ ਦੇ, ਤੇ ਅੰਦਰ ਸੁੱਖਾਂ ਦੀ ਭਰਮਾਰ ਹੋ ਜਾਂਦੀ ਹੈ।
ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਆਤਮਿਕ ਤੌਰ ਤੇ ਸੁੱਖ ਹੀ ਸੁੱਖ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਦੋਂ ਅਸੀਂ ਗੁਰੂ ਸਾਹਿਬਾਂ ਨੂੰ ਮਿਲਦੇ ਹਾਂ ਤੇ ਗੁਰੂ ਸਾਹਿਬਾਂ ਨੂੰ ਮਿਲਣ ਦੀ ਨਿਸ਼ਾਨੀ ਇਹ ਆ, ਅੰਤਰ ਜੋਤ ਪਰਗਾਸੀਆ ਏਕਸ ਸਿਉ ਲਿਵ ਲਾਏ। ਸਤਿਗੁਰੂ ਨੂੰ ਮਿਲ ਕੇ ਮਨੁੱਖ ਦੇ ਅੰਦਰ ਜੋਤ ਜਗ ਜਾਂਦੀ ਹੈ। ਜੋਤ ਦੇ ਨਾਲ ਪ੍ਰਕਾਸ਼ ਹੁੰਦਾ ਹੈ, ਚਾਨਣ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੇ ਅੰਦਰ ਚਾਨਣ ਕਰੋਗੇ ਤੇ ਪਰਮਾਤਮਾ ਨਾਲ ਮਿਲਾਪ ਹੋ ਜਾਏਗਾ। ਕਰ ਚਾਨਣ ਸਾਹਿਬ ਤਉ ਮਿਲੈ। ਆਪਣੇ ਅੰਦਰ ਚਾਨਣ ਕਰ। ਚਾਨਣ ਜੋਤ ਨਾਲ ਹੋਣਾ ਹੈ। ਜੋਤ ਸਤਿਗੁਰੂ ਨੇ ਜਗਾਣੀ ਹੈ, ਦੱਸਣਾ ਹੈ ਕਿ ਕਿੱਦਾਂ ਜਗਦੀ ਹੈ। ਸਤਿਗੁਰੂ ਦੀ ਬਾਣੀ ਇਹ ਗੱਲ ਕਹਿੰਦੀ ਹੈ, ਅੰਦਰ ਦੀ ਜੋਤ ਦੀ, ਕਿਉਂਕਿ ਜੋਤ ਤੋਂ ਹੀ ਜੋਤ ਜਗਦੀ ਹੈ। ਅਸੀਂ ਇਹ ਲਫ਼ਜ਼ ਕਹਿੰਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧ 'ਚ, ਅਰਦਾਸ ਵਿੱਚ ਵੀ ਇਹ ਲਫ਼ਜ਼ ਵਰਤਦੇ ਹਾਂ, ਜੋਤ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਇਹ ਜੋਤ ਹੈ। ਹੁਣ ਗੁਰੂ ਜੋਤ ਗੁਰੂ ਹੈ। ਹੁਣ ਕਈ ਤਰ੍ਹਾਂ ਦੇ ਗੁਰੂ ਹੁੰਦੇ ਨੇ, ਕੋਈ ਪਾਰਸ ਗੁਰੂ ਹੁੰਦਾ ਹੈ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਿਹੜਾ ਪਾਰਸ ਗੁਰੂ ਹੈ, ਪਾਰਸ ਨੂੰ ਛੂ ਕੇ ਦੂਸਰੀ ਜਿਹੜੀ ਧਾਤ ਹੈ ਉਹ ਸੋਨਾ ਹੋ ਜਾਂਦੀ, ਪਰ ਪਾਰਸ ਨੂੰ ਛੂ ਕੇ ਧਾਤ ਸੋਨਾ ਹੋ ਗਈ, ਪਰ ਉਸ ਸੋਨੇ ਨੂੰ ਛੂ ਕੇ ਅੱਗੇ ਸੋਨਾ ਨਹੀਂ ਹੁੰਦਾ, ਨਹੀਂ ਹੁੰਦਾ। ਲੇਕਿਨ ਗੁਰੂ ਜਿਹੜੀ ਜੋਤ ਗੁਰੂ ਹੈ, ਜੋਤ ਤੋਂ ਜੋਤ ਜਗਾ ਲਈਦੀ ਹੈ, ਉਹ ਅੱਗੇ ਹੋਰ ਜੋਤ ਜਗਾ ਸਕਦਾ ਹੈ। ਇਸ ਲਈ ਬਾਬਾ ਜੀ ਕਹਿੰਦੇ ਨੇ, ਬਾਬਾ ਰਵਿਦਾਸ ਜੀ, ਨਾਮ ਤੇਰੇ ਕੀ ਜੋਤ ਜਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਕਹਿੰਦੇ ਜਦੋਂ ਤੇਰੇ ਨਾਮ ਦੀ ਜੋਤ ਜਗਾਈ ਤੇ ਸਾਰਾ ਜਿਹੜਾ ਅੰਦਰ ਦਾ ਸਭ ਚਾਨਣ ਹੋ ਗਿਆ। ਇਹ ਚਾਨਣ ਤਾਂ ਹੁੰਦਾ ਹੈ ਜਦੋਂ ਕੋਈ ਇੱਕ ਨਾਲ ਚਿੱਤ ਜੋੜਦਾ, ਪੂਰੇ ਗੁਰੂ ਨਾਲ। ਇਹ ਪੂਰਾ ਗੁਰੂ ਜੋਤ ਜਗਾਉਂਦਾ ਅੰਦਰ। ਅੰਤਰ ਜੋਤ ਪ੍ਰਗਾਸੀਆ ਏਕਸ ਸਿਉ ਲਿਵ ਲਾਏ। ਲਿਵ ਲਾਣੀ ਪੈਂਦੀ, ਚਿੱਤ ਜੋੜਨਾ ਪੈਂਦਾ। ਕਿੱਦਾਂ ਜੋੜਾਂਗੇ? ਮਿਲ ਸਾਧੂ ਮੁਖ ਊਜਲਾ, ਪੂਰਬ ਲਿਖਿਆ ਪਾਏ। ਦੋ ਗੱਲਾਂ ਨੇ, ਜਿੱਥੇ ਸਤਿਗੁਰੂ ਨੂੰ ਮਿਲ ਕੇ ਉਜਲਾ ਮੁਖ ਹੁੰਦਾ ਹੈ, ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ, ਉਹਦੀ ਤਿਆਰੀ ਹੁੰਦੀ ਹੈ ਗੁਰੂ ਪੂਰੇ ਨੂੰ ਮਿਲ ਕੇ। ਤੇ ਇਹਦੇ ਪਿੱਛੇ ਸਤਿਗੁਰੂ ਪਾਤਸ਼ਾਹ ਕਹਿੰਦੇ ਸਾਡਾ ਇਹ ਜਿਹੜਾ ਜਨਮ ਹੈ ਨਾ, ਜੇ ਅਸੀਂ ਸਤਿਗੁਰੂ ਨੂੰ ਮਿਲੇ ਹਾਂ, ਇਹਦੇ ਪਿੱਛੇ ਬਹੁਤ ਜਨਮਾਂ ਦਾ ਲੇਖਾ ਹੈ, ਬਹੁਤ ਜਨਮਾਂ ਦੀ ਸਾਡੀ ਕਮਾਈ ਹੈ ਇਹਦੇ ਪਿੱਛੇ। ਥੋੜ੍ਹੀ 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 ਕਮਾਈ ਕਰਕੇ ਬੜੇ ਜਨਮਾਂ ਤੋਂ ਉਹਨਾਂ ਦੇ ਸਦਕਾ ਸਾਨੂੰ ਹੁਣ ਗੁਰੂ ਦੇ ਨਾਲ ਮਿਲਾਪ ਹੋਇਆ ਤੇ ਉਹਦੇ ਸਦਕਾ ਤੇ ਸਾਡਾ ਉਜਲਾ ਮੁਖ ਹੋਇਆ, ਉਹਦੇ ਸਦਕਾ ਅਸੀਂ ਨਾਮ ਨਾਲ ਜੁੜੇ ਪੂਰਬਲੇ ਜਨਮਾਂ ਦੇ ਹਿਸਾਬ ਨਾਲ। ਮਿਲ ਸਾਧੂ ਮੁਖ ਊਜਲਾ, ਪੂਰਬ ਲਿਖਿਆ ਪਾਏ। ਗੁਰੂ ਸਾਹਿਬਾਂ ਨਾਲ ਵੀ ਤਾਂ ਮਿਲਾਪ ਹੋਇਆ ਕਿਉਂਕਿ ਸਾਡਾ ਪਿਛਲੇ ਜਨਮਾਂ ਦਾ ਚੰਗਾ ਕਰਮ ਸੀ ਤੇ ਸਾਡੇ ਚੰਗੇ ਕਰਮ ਵਾਹਿਗੁਰੂ ਨੇ ਸਾਡੇ ਮਸਤਕ ਤੇ ਲਿਖ ਦਿੱਤੇ, ਭਾਗ ਚੰਗੇ, ਜਿਹਦੇ ਕਰਕੇ ਪੂਰਨ ਗੁਰੂ ਨਾਲ ਮਿਲਾਪ ਹੋਇਆ।
ਸਤਿਗੁਰੂ ਪਾਤਸ਼ਾਹ ਕਹਿੰਦੇ ਜਿੱਥੇ ਬਾਕੀ ਸਾਰਾ ਕੁਝ ਪੂਰਬਲੇ ਜਨਮਾਂ ਦੇ ਹਿਸਾਬ ਨਾਲ ਮਿਲਦਾ ਹੈ, ਤੇ ਪੂਰਾ ਗੁਰੂ ਵੀ ਪੂਰਬਲੇ ਹਿਸਾਬ ਦੇ ਜਨਮਾਂ ਨਾਲ ਮਿਲਦਾ, ਜਨਮਾਂ ਦੇ ਹਿਸਾਬ ਨਾਲ। ਜੇਕਰ ਕਿਸੇ ਨੂੰ ਕੱਚਾ ਪਿੱਲਾ ਅਧੂਰਾ ਕੋਈ ਗੁਰੂ ਮਿਲਿਆ ਤੇ ਇਹਦਾ ਮਤਲਬ ਹੈ ਕਿ ਪਿਛਲੇ ਜਨਮਾਂ ਦਾ ਹਿਸਾਬ ਐਸਾ ਹੈ ਤੇ ਇੰਨਾ ਜ਼ਿਆਦਾ ਉਹਦੀ ਜ਼ਿੰਦਗੀ ਦਾ ਇੰਨੀ ਜ਼ਿਆਦਾ ਕਮਾਈ ਨਹੀਂ ਹੈ ਕਿ ਪੂਰਾ ਗੁਰੂ ਮਿਲ ਜਾਏ। ਇਸ ਲਈ ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸਹਾਈ। ਪੂਰਬ ਜਨਮਾਂ ਦੇ ਸਾਰੇ ਗੁਣ ਗੋਵਿੰਦ ਨਿਤ ਗਾਵਣੇ, ਨਿਰਮਲ ਸਾਚੈ ਨਾਏ। ਇਹ ਬਖਸ਼ਿਸ਼ ਆ। ਪੂਰਬਲੇ ਜਨਮਾਂ ਦਾ ਲੇਖਾ, ਚੰਗੇ ਕਰਮ, ਸਤਿਗੁਰੂ ਨਾਲ ਮਿਲਾਪ, ਤੇ ਇਹਦੇ ਕਰਕੇ ਜਦੋਂ ਫਿਰ ਅਸੀਂ ਵਾਹਿਗੁਰੂ ਦੇ ਗੁਣ ਗਾਉਂਦੇ ਹਾਂ ਤੇ ਸੱਚੇ ਨਿਰਮਲ ਨਾਮ ਨਾਲ ਜੁੜਦੇ ਹਾਂ, ਜੀਵਨ ਦੇ ਕਰਮ ਵੀ ਨਿਰਮਲ ਹੋ ਜਾਂਦੇ ਨੇ, ਹੋ ਜਾਂਦੇ ਨੇ। ਤੇ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਮਨ ਕੀਆਂ ਇੱਛਾ ਪੂਰੀਆਂ ਪਾਇਆ ਨਾਮ ਨਿਧਾਨ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਜੇ ਅਸੀਂ ਨਾਮ ਦਾ ਖਜ਼ਾਨਾ ਪ੍ਰਾਪਤ ਕਰ ਲਿਆ, ਸਾਡੇ ਮਨ ਦੀਆਂ ਇੱਛਾ ਪੂਰੀਆਂ ਹੋ ਗਈਆਂ। ਨਾਮ ਤੋਂ ਪੂਰੀਆਂ ਇਸ ਤਰ੍ਹਾਂ ਕਿ ਜਿੱਦਾਂ ਅਸੀਂ ਕਹਿੰਦੇ ਨਹੀਂ ਹੁਣ ਪੂਰਾ ਹੋ ਗਿਆ, ਹੁਣ ਲੋੜ ਨਹੀਂ ਰਹੀ, ਹੁਣ ਲੋੜ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਮਨ ਦੀ ਕੋਈ ਇੱਛਾ ਹੀ ਨਹੀਂ ਰਹਿੰਦੀ। ਜਦੋਂ ਨਾਮ ਨਿਧਾਨ ਪ੍ਰਾਪਤ ਹੋ ਗਿਆ, ਜਦੋਂ ਨਾਮ ਦਾ ਖਜ਼ਾਨਾ ਹੀ ਮਿਲ ਗਿਆ, ਤੇ ਫਿਰ ਬੰਦਾ ਕਹਿੰਦਾ ਮੈਂ ਹੋਰ ਹੁਣ ਕੀ ਲੈਣਾ। ਫਿਰ ਤੇ ਇਹੀ ਆਖਦਾ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਫਿਰ ਹੋਰ ਕੀ ਮੰਗਣਾ? ਕੁਛ ਨਹੀਂ ਮੰਗਣਾ। ਨਾਮ ਦਾ ਖਜ਼ਾਨਾ ਮਿਲ ਗਿਆ ਤੇ ਹੋਰ ਕੀ ਲੈਣਾ। ਅੰਤਰਜਾਮੀ ਸਦਾ ਸੰਗ ਕਰਣਹਾਰ ਪਛਾਨ।
ਕਿਉਂਕਿ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤੇਰੇ ਨਾਲ ਸਦਾ ਪ੍ਰਮਾਤਮਾ ਤੇਰੇ ਅੰਦਰ ਦੀ ਜਾਣ ਵਾਲਾ ਹੈ, ਜਾਣਨ ਵਾਲਾ ਸਦਾ ਤੇਰੇ ਨਾਲ ਹੈ। ਉਹਨੂੰ ਪਹਿਚਾਣ ਲਿਆ ਜਿਹਨੇ, ਉਹਨੂੰ ਪਹਿਚਾਣ ਲਿਆ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਸਫਲ ਹੋ ਗਿਆ। ਇਸ ਲਈ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਹਰੇਕ ਇਨਸਾਨ ਦੇ ਅੰਦਰ ਇਹ ਚੀਜ਼ ਹੈ, ਹਰੇਕ ਇਨਸਾਨ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ, ਉਹਨੂੰ ਮਿਲ ਸਕਦਾ, ਉਹਨੂੰ ਪਛਾਣ ਸਕਦਾ। ਉਹਨੂੰ ਪਹਿਚਾਨਣ ਲਈ ਜਿਹੜਾ ਰਾਹ ਹੈ, ਜਿਹੜਾ ਤਰੀਕਾ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰ ਸ਼ਬਦ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ, ਗੁਰੂ ਦੀ ਮੱਤ ਲੈ ਲੈ। ਗੁਰ ਪ੍ਰਸਾਦੀ, ਗੁਰ ਪ੍ਰਸਾਦੀ ਮੁਖ ਊਜਲਾ, ਜਪ ਨਾਮ ਦਾਨ ਇਸ਼ਨਾਨ। ਇੱਥੇ ਪ੍ਰਸਾਦ ਲਫ਼ਜ਼ ਨਹੀਂ ਵਰਤੀਦਾ, ਕਈ ਵਾਰੀ ਜਾਣੇ ਅਣਜਾਣੇ ਵਰਤ ਲੈਂਦੇ ਨੇ। ਇੱਥੇ ਪ੍ਰਸਾਦੀ ਨਹੀਂ ਬੋਲਣਾ, ਪ੍ਰਸਾਦੀ ਬੋਲਣਾ। ਗੁਰੂ ਦੀ ਕਿਰਪਾ ਨਾਲ ਗੁਰਮੁਖ ਦਾ ਮੁਖ ਉਜਲਾ ਹੋ ਜਾਂਦਾ ਹੈ, ਜਿਹਦੇ ਅੰਦਰ ਪ੍ਰਮਾਤਮਾ ਦੇ ਨਾਮ ਦਾ ਜਾਪ ਚੱਲਦਾ ਹੈ, ਜਿਹਦੇ ਅੰਦਰ ਦਾਨ ਦੀ ਭਾਵਨਾ ਹੈ, ਪਰਉਪਕਾਰ ਦੀ ਭਾਵਨਾ ਹੈ, ਉਹ ਤਨ ਮਨ ਕਰਕੇ ਉਜਲਾ ਹੋ ਜਾਂਦਾ ਹੈ। ਸੇਵਾ ਭਾਵਨਾ ਜਿਹਦੇ ਅੰਦਰ ਆ ਜਾਂਦੀ ਹੈ, ਸੇਵਾ ਸਿਮਰਨ ਜਿਹਦੇ ਅੰਦਰ ਆ ਗਿਆ, ਇਹੀ ਨਾਮਦਾਨ ਇਸ਼ਨਾਨ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਪਰਉਪਕਾਰ ਕਰਦਾ ਹੈ, ਲੋੜਵੰਦਾਂ ਦੀ ਮਦਦ ਕਰਦਾ ਹੈ, ਸਿਮਰਨ ਕਰਦਾ ਹੈ, ਬਾਣੀ ਨਾਲ ਜੁੜਦਾ ਹੈ, ਉਹਦਾ ਉਜਲਾ ਮੁਖ ਹੋ ਜਾਂਦਾ। ਜਿਹਦਾ ਉਜਲਾ ਮੁਖ ਹੋ ਗਿਆ ਉਹਦੀ ਇਹ ਨਿਸ਼ਾਨੀ ਹੈ, ਕਾਮ ਕ੍ਰੋਧ ਲੋਭ ਬਿਨਸਿਆ, ਤਜਿਆ ਸਭ ਅਭਿਮਾਨ। ਸਤਿਗੁਰੂ ਪਾਤਸ਼ਾਹ ਕਹਿੰਦੇ ਉਹਦੇ ਅੰਦਰੋਂ ਵਿਕਾਰ ਨਿਕਲ ਗਏ, ਕਾਮ ਵਰਗੇ, ਗੁੱਸੇ ਵਰਗੇ, ਲੋਭੀ ਬਿਰਤੀ ਖਤਮ ਹੋ ਗਈ, ਹੰਕਾਰ ਵਰਗੀ ਬਿਰਤੀ ਖਤਮ ਹੋ ਗਈ, ਛੱਡ ਦਿੱਤਾ ਉਹਨੇ ਇਹ ਸਭ ਕੁਝ। ਪਾਇਆ ਲਾਹਾ ਲਾਭ ਨਾਮ, ਪੂਰਨ ਹੋਏ ਕਾਮ। ਕਿਉਂਕਿ ਜੀਵਨ ਦਾ ਲਾਹਾ ਲੈਣਾ, ਜੀਵਨ ਦਾ ਲਾਹਾ ਲੈਣਾ, ਇਹ ਚੋਂ ਨਾਮ ਜਪਣ ਦਾ ਲਾਹਾ ਲੈਣਾ। ਜਿਹਨੇ ਲਾਭ ਲਾਹਾ ਲੈ ਲਿਆ ਨਾਮ ਦਾ, ਉਹਦੇ ਕੰਮ ਸਾਰੇ ਸੰਪੂਰਨ ਹੋ ਗਏ, ਉਹਦੇ ਕਾਰਜ ਰਾਸ ਆ ਗਏ। ਕਰ ਕਿਰਪਾ ਪ੍ਰਭ ਮੇਲਿਆ, ਦੀਆ ਆਪਣਾ ਨਾਮ। ਭਾਈ, ਜਿਹਨੂੰ ਵਾਹਿਗੁਰੂ ਨੇ ਆਪਣੇ ਨਾਮ ਦੀ ਦਾਤ ਦੇ ਦਿੱਤੀ ਨਾ, ਸਮਝ ਲਓ ਕਿ ਪਰਮਾਤਮਾ ਉਹਨੂੰ ਆਪਣੇ ਨਾਲ ਮਿਲਾਉਣਾ ਚਾਹੁੰਦਾ ਹੈ, ਉਹਦਾ ਆਪਣਾ ਜੀਵਨ ਸਫਲ ਕਰਨਾ ਚਾਹੁੰਦਾ ਹੈ। ਇਸ ਲਈ ਉਹਨਾਂ ਗੁਰਮੁਖਾਂ ਨੂੰ ਵਾਹਿਗੁਰੂ ਨੇ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਗੁਰੂ ਦੇ ਰਾਹੀਂ ਦੇ ਦਿੱਤੀ ਹੈ। ਆਵਣ ਜਾਣਾ ਰਹਿ ਗਿਆ, ਆਪ ਹੋਆ ਮਿਹਰਬਾਨ। ਜਿਹਦੇ ਤੇ ਵਾਹਿਗੁਰੂ ਆਪ ਮਿਹਰਬਾਨ ਹੋ ਜਾਏ, ਉਹਦਾ ਜਨਮ ਮਰਨ ਖਤਮ ਹੋ ਜਾਂਦਾ ਹੈ, ਉਹਦਾ ਜਨਮ ਮਰਨ ਖਤਮ ਹੋ ਜਾਂਦਾ ਹੈ ਜਿਹਦੇ ਤੇ ਵਾਹਿਗੁਰੂ ਮਿਹਰਬਾਨ ਹੋਵੇ। ਸੱਚ ਮਹਿਲ ਘਰ ਪਾਇਆ, ਗੁਰ ਕਾ ਸ਼ਬਦ ਪਛਾਨ। ਗੁਰੂ ਦੇ ਸ਼ਬਦ ਦੀ ਗੱਲ ਕਰਦੇ ਹਾਂ। ਗੁਰੂ ਦਾ ਸ਼ਬਦ ਇੱਕ ਐਸੀ ਜੋਤ ਹੈ ਕਿ ਇਹਦੇ ਰਾਹੀਂ ਅਸੀਂ ਪਰਮੇਸ਼ਰ ਦਾ ਮਹਿਲ ਪਛਾਣ ਲੈਂਦੇ ਹਾਂ। ਅਸੀਂ ਆਪਣੇ ਹਿਰਦੇ ਘਰ ਵਿੱਚ ਟਿਕ ਕੇ ਉਸ ਪਰਮਾਤਮਾ ਦੇ ਦਰ ਨੂੰ, ਘਰ ਨੂੰ ਪਛਾਣ ਲੈਂਦੇ ਹਾਂ ਗੁਰੂ ਦੇ ਸ਼ਬਦ ਦੇ ਰਾਹੀਂ, ਗੁਰ ਸ਼ਬਦ ਦੇ ਰਾਹੀਂ। ਇਸ ਲਈ ਗੁਰ ਸ਼ਬਦ ਦੇ ਨਾਲ ਜੁੜਨਾ ਜੀਵਨ ਦਾ ਸਭ ਤੋਂ ਵੱਡਾ ਸੁੱਖ ਹੈ। ਪੜ੍ਹਨੇ ਨੂੰ ਭਾਵੇਂ ਜਿੰਨਾ ਮਰਜ਼ੀ ਪੜ੍ਹੀ ਜਾਈਏ, ਜਿੰਨਾ ਚਿਰ ਗੁਰ ਸ਼ਬਦ ਨਾਲ ਸਾਂਝ ਨਹੀਂ ਪਾਉਂਦੇ, ਆਪਣੇ ਅੰਦਰ ਆਪਣੇ ਆਪ ਤੇ ਇਹਨੂੰ ਢੁਕਾਉਂਦੇ ਨਹੀਂ, ਓਨਾ ਚਿਰ ਇਹਦਾ ਅਸਰ ਨਹੀਂ ਸ਼ੁਰੂ ਹੋਣਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜੇਕਰ ਇਸ ਤਰ੍ਹਾਂ ਨਹੀਂ ਕੀਤਾ ਤੇ ਪੜ੍ਹੀ ਜਾਓ ਜਿੰਨਾ ਮਰਜ਼ੀ। ਸਤਿਗੁਰੂ ਕਹਿੰਦੇ ਇੰਨਾ ਪੜ੍ਹ ਲਓ ਕਿ ਗੱਡੇ ਗ੍ਰੰਥਾਂ ਦੇ ਲੱਦ ਲਏ ਜਾਣ ਕਿ ਇਹਨੇ ਇੰਨਾ ਪੜ੍ਹਿਆ। ਭਗਤ ਜਨਾਂ ਕੋ ਰਾਖਦਾ ਆਪਣੀ ਕਿਰਪਾ ਧਾਰ। ਹੁਣ ਰਾਖਦਾ ਤੇ ਆਪਣੀ ਲਫ਼ਜ਼ ਨੇ, ਅਸੀਂ ਰਾਖਦਾ ਜਾਂ ਆਪਣਾ ਕਹਿੰਦੇ ਹਾਂ। ਤੇ ਹੁਣ ਜੇ ਰਾਰੇ ਨੂੰ ਕੰਨਾ ਲੱਗਾ ਰਾਖਦਾ ਤੇ ਐੜੇ ਨੂੰ ਕੰਨਾ ਲੱਗਾ ਆਪਣੀ, ਇਹ ਤੋਂ ਇਲਾਵਾ ਜੇ ਕੰਨਾ ਨਾ ਵੀ ਲੱਗੇ, ਜੇ ਕੰਨਾ ਨਾ ਵੀ ਲੱਗੇ ਤਾਂ ਵੀ ਉਹੀ ਅਰਥ ਬਣਦਾ ਹੈ, ਜੇ ਲੱਗੇ ਤਾਂ ਵੀ ਉਹੀ ਬਣਦਾ ਹੈ। ਫਿਰ ਕੋਈ ਇਸ ਤਰ੍ਹਾਂ ਨਾ ਸੋਚ ਲਵੇ ਜੇ ਇਹਨੂੰ ਨਾ ਲਾਏ ਤੇ ਇਹਦਾ ਅਰਥ ਹੀ ਬਣਦਾ, ਫਿਰ ਲਾਇਆ ਕਾਹਤੇ? ਕਿਉਂਕਿ ਇਹ ਸ਼ਬਦ ਦਾ, ਇਹ ਅੱਖਰਾਂ ਦਾ ਰਸ ਹੈ ਤੇ ਉਹ ਅੱਖਰਾਂ ਦੀ ਚਾਲ ਹੈ, ਰਸ ਹੈ। ਜਿਸ ਤਰ੍ਹਾਂ ਜ਼ੁਬਾਨ ਦਾ ਰਸ ਹੁੰਦਾ ਹੈ, ਉਸ ਸ਼ਬਦ ਨੂੰ, ਇਹਨਾਂ ਗੱਲਾਂ ਨੂੰ ਉਹਦਾ ਉਹ ਰਸ ਬਣਾਉਣ ਵਾਸਤੇ ਇਹ ਜਿਹੜੇ ਨੇ ਇਹ ਲਗਾ ਮਾਤਰਾ ਉਚਾਰਨ ਕੀਤੀਆਂ ਜਾਂਦੀਆਂ। ਇਸ ਲਈ ਗੁਰੂ ਸਾਹਿਬ ਆਖਦੇ ਨੇ, ਵਾਹਿਗੁਰੂ ਕਿਰਪਾ ਕਰਦਾ ਹੈ, ਆਪਣੇ ਭਗਤਾਂ ਦੀ ਆਪ ਰੱਖਦਾ ਹੈ, ਆਪਣੀ ਮਿਹਰ ਆਪ ਕਰਦਾ ਹੈ। ਹਲਤ ਪਲਤ ਮੁਖ ਊਜਲੇ ਸਾਚੇ ਕੇ ਗੁਣ ਸਾਰ। ਭਾਈ ਜਿਹਨੇ ਵਾਹਿਗੁਰੂ ਦੇ ਗੁਣਾਂ ਦੇ ਨਾਲ ਸਾਂਝ ਪਾਈ ਹੈ ਨਾ, ਗੁਣਾਂ ਨੂੰ ਪਹਿਚਾਨਣ ਦਾ ਯਤਨ ਕੀਤਾ ਹੈ ਬਾਣੀ ਨਾਲ ਜੁੜ ਕੇ। ਹਲਤ ਦਾ ਮਤਲਬ ਹੁੰਦਾ ਇਹ ਮਾਤ ਲੋਕ ਤੇ ਪਲਤ ਦਾ ਮਤਲਬ ਹੁੰਦਾ ਪਰਲੋਕ, ਜਿਹੜਾ ਅਸੀਂ ਵੇਖਿਆ ਨਹੀਂ, ਜਿੱਥੇ ਅਸੀਂ ਜਾਣਾ ਪਹੁੰਚਣਾ, ਸਰੀਰ ਛੱਡ ਕੇ ਪਹੁੰਚਣਾ ਹੈ। ਗੁਰੂ ਸਾਹਿਬ ਕਹਿੰਦੇ ਨੇ ਇੱਥੇ ਤੇ ਉੱਥੇ ਦੋਹਾਂ ਥਾਵਾਂ ਤੇ ਮੁਖ ਉਜਲੇ ਹੋਣਗੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਲੋਕ ਪਰਲੋਕ ਜਿਹਨੂੰ ਕਹਿ ਦਿੰਦੇ ਆ, ਹਾਲਤ ਪਲਤ ਕਹਿ ਦਿੰਦੇ ਆ। ਐਥੈ ਉਥੈ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ, ਦੋਨਾਂ ਥਾਵਾਂ ਦਾ। ਦੋਵੇਂ ਥਾਮ ਰੱਖੇ ਗੁਰ ਸੂਰੇ, ਸਤਿਗੁਰੂ ਦੋਨਾਂ ਥਾਵਾਂ ਤੇ ਰੱਖਿਆ ਕਰਦਾ ਹੈ। ਇਸ ਲਈ ਗੁਰੂ ਸਾਹਿਬ ਨੇ ਬਚਨ ਕੀਤੇ ਨੇ, ਹਲਤ ਪਲਤ ਮੁਖ ਊਜਲੇ ਸਾਚੇ ਕੇ ਗੁਣ ਸਾਰ। ਭਾਈ ਲੋਕ ਪਰਲੋਕ ਆਪਣਾ ਚਿਹਰਾ ਮਨੁੱਖ ਪਵਿੱਤਰ ਲੈ ਕੇ ਜਾਏਗਾ, ਚੜ੍ਹਦੀ ਕਲਾ ਵਾਲਾ ਚਿਹਰੇ ਤੇ ਹਾਵ ਭਾਵ ਹੋਵੇਗਾ ਜੇ ਵਾਹਿਗੁਰੂ ਦੇ ਗੁਣਾਂ ਨਾਲ ਜੁੜੇਗਾ। ਆਠ ਪਹਿਰ ਗੁਣ ਸਾਰਦੇ ਰਤੇ ਰੰਗ ਅਪਾਰ। ਇਸ ਲਈ ਭਾਵ ਹਮੇਸ਼ਾ ਹੀ, ਸਦਾ ਹੀ, 24 ਘੰਟੇ ਹੀ, ਅੱਠੇ ਹੀ ਪਹਿਰ, ਦਿਨ ਰਾਤ ਉਸ ਵਾਹਿਗੁਰੂ ਦੇ ਗੁਣਾਂ ਦੇ ਨਾਲ ਸਾਂਝ ਪਾਉਂਦੇ ਨੇ, ਜਿਹੜੇ ਉਹਦੇ ਨਾਮ ਦੇ ਰੰਗ ਵਿੱਚ ਰੱਤੇ ਹੋਏ ਨੇ। ਅਪਾਰ ਰੰਗ ਹੈ ਨਾਮ ਦਾ, ਅਪਾਰ ਸੁੱਖ ਹੈ, ਅਪਾਰ ਆਨੰਦ ਹੈ।
ਇਹ ਪਰਮਾਤਮਾ ਦੀ ਕਿਰਪਾ ਹੈ ਕਿ ਉਹਦੇ ਸੇਵਕ ਉਹਦੇ ਨਾਮ ਵਿੱਚ ਸਦਾ ਰਤੇ ਰਹਿੰਦੇ ਨੇ। ਜਿਹਨੂੰ ਬਾਬਾ ਜੀ ਨੇ ਕਿਹਾ, ਬਾਬਾ ਫਰੀਦ ਸਾਹਿਬ ਨੇ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਜਿਨ੍ਹਾਂ ਨੇ ਪਰਮਾਤਮਾ ਦੇ ਦਰਸ਼ਨਾਂ ਦਾ ਰੰਗ ਜਿਨ੍ਹਾਂ ਤੇ ਚੜ੍ਹਨਾ ਹੁੰਦਾ, ਚੜ੍ਹਿਆ ਹੁੰਦਾ, ਉਹ ਹਮੇਸ਼ਾ ਉਹਦੇ ਪਿਆਰ, ਉਹਦੇ ਇਸ਼ਕ ਦੇ ਵਿੱਚ, ਖੁਦਾ ਰੱਬ ਦੇ ਇਸ਼ਕ ਵਿੱਚ ਰਤੇ ਰਹਿੰਦੇ ਨੇ। ਸੋ ਸਤਿਗੁਰੂ ਪਾਤਸ਼ਾਹ ਇਸ ਸ਼ਬਦ ਦੀ ਅੰਤਲੀ ਪੰਕਤੀ ਦੇ ਅੰਦਰ ਇਹ ਬਖਸ਼ਿਸ਼ ਕਰਦੇ ਨੇ, ਪਾਰ ਬ੍ਰਹਮ ਸੁਖ ਸਾਗਰੋ ਨਾਨਕ ਸਦ ਬਲਿਹਾਰ। ਪਾਰ ਬ੍ਰਹਮ ਪਰਮਾਤਮਾ ਕਿੰਨੇ ਸੁੱਖਾਂ ਦਾ ਮਾਲਕ ਹੈ, ਉਹਦੇ ਕੋਲ ਕਿੰਨੇ ਕੁ ਸੁੱਖ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਐਨੇ ਹੈ ਜਿੰਨਾ ਸਮੁੰਦਰ ਦਾ ਪਾਣੀ ਹੈ। ਕਦੇ ਸਮੁੰਦਰ ਦੇ ਪਾਣੀ ਨੂੰ ਮਾਪ ਤੋਲ ਸਕਦੇ ਹੋ? ਜਵਾਬ ਆਵੇਗਾ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਐਨੇ ਸੁੱਖਾਂ ਦਾ ਮਾਲਕ ਹੈ ਉਹ, ਜਿੰਨੇ ਸੁੱਖ ਲੈਣੇ ਨੇ ਉਹਦੇ ਕੋਲੋਂ ਲੈ ਸਕਦੇ ਹੋ, ਮੁੱਕਣੇ ਨਹੀਂ ਉਹਦੇ ਕੋਲ ਕਦੇ। ਪਾਰ ਬ੍ਰਹਮ ਸੁਖ ਸਾਗਰੋ, ਪਰਮਾਤਮਾ ਸੁੱਖਾਂ ਦਾ ਸਾਗਰ ਹੈ, ਸੁੱਖਾਂ ਦਾ ਸਮੁੰਦਰ ਹੈ। ਉਸ ਸੁੱਖਾਂ ਦੇ ਸਮੁੰਦਰ ਤੋਂ ਨਾਨਕ ਸਦ ਬਲਿਹਾਰ, ਨਾਨਕ ਦਾਸ ਸਦਾ ਹੀ ਕੁਰਬਾਨ ਜਾਂਦਾ, ਸਦਾ ਬਲਿਹਾਰ ਜਾਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਇਹ ਸ਼ਬਦ ਦੇ ਅੰਦਰ ਇਹ ਉਪਦੇਸ਼ ਦਿੰਦੇ ਨੇ, ਮੇਰੇ ਮਨ ਗੁਰ ਸ਼ਬਦੀ ਸੁਖ ਹੋਏ, ਗੁਰ ਪੂਰੇ ਕੀ ਚਾਕਰੀ ਬਿਰਥਾ ਜਾਏ ਨਾ ਕੋਏ। ਪੂਰੇ ਗੁਰੂ ਦੀ ਸੇਵਾ ਕੀਤੀ ਵਿਅਰਥ ਨਹੀਂ ਜਾਂਦੀ। ਇਸ ਲਈ ਮੇਰੇ ਮਨਾ ਗੁਰਬਾਣੀ ਨਾਲ ਜੁੜ ਤੇ ਇਹਦੇ ਨਾਲ, ਗੁਰੂ ਦੇ ਸ਼ਬਦਾਂ ਦੇ ਨਾਲ ਸੁੱਖ ਲੈ, ਆਪਣਾ ਜੀਵਨ ਸਫਲ ਕਰ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।